ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਕਿਸਾਨ ਮੇਲੇ ਤੇ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਸਾਰੀਆਂ ਸਟਾਲਾਂ ਲੱਗੀਆਂ ਜੋ ਕਿ ਕਿਸਾਨਾਂ ਦੇ ਨਾਲ ਰਿਲੇਟ ਕਰਦੀਆਂ ਨੇ। ਕਿਤਾਬਾਂ ਦੀਆਂ ਸਟਾਲਾਂ ਵੀ ਹੈਗੀਆਂ ਵਾ ਬਹੁਤ ਬਹੁਤ ਸਾਰੀਆਂ ਇੱਥੇ, ਤੇ ਇੰਪਲੀਮੈਂਟ ਹੁੰਦੇ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਮੇਲੇ ਸਭ ਤੋਂ ਵੱਧ ਵਿਕਣ ਵਾਲੀ ਚੀਜ਼। ਤੇ ਅਲੱਗ-ਅਲੱਗ ਟਰੈਕਟਰ ਇੱਥੇ ਅਲੱਗ-ਅਲੱਗ ਏਜੰਸੀਆਂ ਦੁਆਰਾ ਖੜ੍ਹਾਏ ਗਏ ਸੀਗੇ। ਤੇ ਹੋਰ ਬਹੁਤ ਸਾਰੇ ਜਾਣੀ ਕਿ ਆਪਣੇ ਆਪਣੀਆਂ ਸਟਾਲਾਂ ਲੱਗੀਆਂ ਹੁੰਦੀਆਂ ਇੱਥੇ। ਇਹ ਅਲੱਗ ਇਹ ਪੰਜਾਬ ਦਾ ਬਹੁਤ ਹੀ ਮਸ਼ਹੂਰ ਮੇਲਾ ਵਾ। ਆਹ ਤੁਸੀਂ ਦੇਖ ਸਕਦੇ ਹੋ ਮੰਤਰੀਆਂ ਦੀਆਂ ਬੱਤੀਆਂ, ਗੱਡੀਆਂ ਦੇ ਬੱਤੀਆਂ ਲੱਗੀਆਂ ਇੱਥੇ। ਤੁਸੀਂ ਬੱਤੀਆਂ ਵਾਲੀਆਂ ਤਵੀਆਂ ਦੇਖ ਸਕਦੇ ਹੋ। ਆਹ ਨਿੱਕੇ ਨਿੱਕੇ ਟਰੈਕਟਰ ਜੋ ਕਿ ਸ਼ੋਅ ਪੀਸ ਵਾਸਤੇ ਸੀਗੇ। ਜਵਾਕਾਂ ਨੇ ਬਹੁਤ ਇਹਨਾਂ ਨੂੰ ਆ ਮੂਸੇ ਵਾਲੇ ਵਾਲਾ ਉਨਾਹਠ ਗਿਆਰਾਂ। ਤੇ ਤੁਰ ਫਿਰ ਕੇ ਮੇਲਾ ਦੇਖਣ 'ਚ ਜੋ ਆਨੰਦ ਆਉਂਦਾ, ਉਹ ਫਿਰ ਤੁਹਾਨੂੰ ਪਤਾ ਗੱਡੀਆਂ ਕਾਰਾਂ 'ਤੇ ਨਹੀਂ ਆਉਂਦਾ। ਤੇ ਬੜਾ ਸੋਹਣਾ ਮੇਲਾ ਸੀਗਾ। ਸਾਰੇ ਇੰਪਲੀਮੈਂਟ ਸੀਗੇ ਇੱਥੇ, ਤੁਸੀਂ ਦੇਖ ਸਕਦੇ ਹੋ ਆਲੂਆਂ ਵਾਲੇ ਨਵੇਂ ਨਵੇਂ ਟੈਕਨੋਲੋਜੀ ਦੇ। ਤੇ ਅਸੀਂ ਫਿਰ ਥੋੜ੍ਹਾ ਇੱਕ ਸਟਾਲ 'ਤੇ ਰੁਕ ਕੇ ਥੋੜ੍ਹਾ ਜਿਹਾ ਉੱਥੇ ਜਾਣਕਾਰੀ ਇਕੱਠੀ ਕੀਤੀ, ਜਿਹੜੇ ਨਵੇਂ ਨਵੇਂ ਇੰਪਲੀਮੈਂਟ ਸੀਗੇ। ਆਲੂ ਕੱਟਣ ਵਾਲੀ ਨਵੀਂ ਮਸ਼ੀਨ ਸੀਗੀ। ਇਹਦੇ ਵਿੱਚ ਵੀਰ ਨੇ ਸਾਨੂੰ ਦੱਸਿਆ ਵੀ ਅੱਡੋ ਅੱਡ ਬੀ ਦੇ ਸਾਈਜ਼ ਅੱਡੋ ਅੱਡ ਹਿਸਾਬ ਦੇ ਨਾਲ ਸੈੱਟ ਹੋ ਜਾਂਦੇ ਆ। ਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ, ਫਿਰ ਉਸ ਤੋਂ ਬਾਅਦ ਅਸੀਂ ਵਾਪਸੀ ਕੀਤੀ। ਅਮੱਟ ਯਾਦਾਂ ਛੱਡਦਾ ਹੋਇਆ ਮੇਲਾ ਸਮਾਪਤ ਹੋਇਆ।